ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਈ। ਤੇ ਅੱਜ ਆਪਾਂ ਆਏ ਹੋਏ ਆ ਬਾਈ ਮੁੜੀ ਖੈੜ ਦੇ। ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਆਪਾਂ ਦਿਖਾਈ ਤੀ ਕੋਠੀ ਦੀ ਫਿਟਿੰਗ ਕਰਦੇ ਤੇ ਇਹਦੇ ਵਿੱਚ, ਤੇ ਮੇਨ ਰੋਡ ਦੇ ਲਾਗੇ ਹੀ ਇਹ ਕੋਠੀ ਹੈ ਬਾਈ, ਤੇ ਇਹਦੀ ਫਾਈਨਲ ਫਿਟਿੰਗ ਕਰਨ ਵਾਸਤੇ ਆਪਾਂ ਆਏ ਹੋਏ ਆ। ਤੇ ਕੋਠੀ ਦੇ ਵਿੱਚ ਲਗਭਗ ਸਾਰਾ ਕੰਮ ਨਿਬੜ ਗਿਆ, ਪੱਥਰ ਲੱਗ ਗਿਆ, ਬਿਜਲੀ ਵਾਲਾ ਕੰਮ ਹੋ ਗਿਆ ਤੇ ਆਪਣਾ ਕੰਮ ਰਹਿੰਦਾ ਤਾਂ ਉਹ ਵੀ ਚੱਲੀ ਜਾ ਰਿਹਾ, ਨਾਲ ਦੀ ਨਾਲ ਦਿਖਾ ਦਿੰਦੇ ਤੁਹਾਨੂੰ, ਆ ਜਾਓ। ਤੇ ਗ੍ਰੇਨਾਈਟ ਪੱਥਰ ਲਾਇਆ ਬਾਈ ਨੇ ਥੱਲੇ। ਆਹ ਦੁਕਾਨ ਦਾ ਏਰੀਆ ਹੋ ਗਿਆ ਬਾਈ, ਲੰਦੇ ਲੰਦੇ ਬਾਈ। ਤੇ ਸ਼ੀਟ ਵਾਸ਼ ਬੇਸਿਨ ਆਪਾਂ ਲਾ ਕੇ ਗਏ ਤੇ ਬਾਈ, ਇੱਧਰ ਵਾਸ਼ ਬੇਸਿਨ ਰਹਿੰਦਾ ਲਾਉਣੇ ਨੂੰ। ਤੇ ਵੈਂਡ ਮਿਕਸਚਰ ਦੀ ਫਿਟਿੰਗ ਹੋ ਰਹੀ ਹੈ। ਤੇ ਆਹ ਟੂਟੀਆਂ ਪਿੱਛੇ ਵਿਹੜੇ 'ਚ ਲੱਗਣੀਆਂ। ਤੇ ਇੱਕ ਵਾਸ਼ ਬੇਸਿਨ ਫਿੱਟ ਕਰਨੇ ਨੂੰ ਪਿਆ ਤੇ ਸਿੰਕ ਮਿਕਸਚਰ ਇਹਦੇ ਲਾਉਣੇ ਨੂੰ ਬਾਈ ਦੇ। ਤੇ ਇੰਨਾ ਕੁ ਕੰਮ ਆਪਾਂ ਨੇ ਪਿਛਲੀ ਵੀਡੀਓ 'ਚ ਕਰਕੇ ਗਏ ਤੇ ਉਹ ਵੀਡੀਓ ਆਪਾਂ ਬਣਾ ਨਹੀਂ ਸਕੇ ਤੇ ਬਣਾ ਸਕਦੇ ਕਿਉਂਕਿ ਕੰਮ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਕਰਨੇ ਤੇ ਆਪਾਂ ਟਾਈਮ ਘੱਟ ਤਾ। ਤੇ ਅੱਜ ਤੁਹਾਨੂੰ ਬਾਈ ਦਿਖਾ ਦੂੰਗੇ ਕੋਠੀ ਦਾ ਵੀ ਪੂਰਾ ਕੰਮ ਫਾਈਨਲ ਕਰਦੇ ਹੋਏ। ਤੇ ਬਾਈ ਨੇ ਖਿੜਕੀਆਂ ਦਰਵਾਜ਼ੇ ਦਾ ਕੰਮ ਸਾਰਾ ਕਰਵਾ ਲਿਆ। ਮਤਲਬ ਕਿ ਕਹਿਣ ਦਾ ਮਤਲਬ ਬਾਈ ਛੇਤੀ ਤਿਆਰ ਹੋ ਗਿਆ ਕੰਮ ਕੋਠੀ ਦਾ, ਨਹੀਂ ਤਾਂ ਸਾਲ ਸਾਲ ਡੇਢ ਡੇਢ ਸਾਲ ਲੱਗ ਜਾਂਦੇ ਬੜੀ ਕੋਠੀਆਂ ਤਿਆਰ ਹੁੰਦੇ ਹੋਏ। ਤੇ 6 ਕੁ ਮਹੀਨੇ ਦੇ ਵਿੱਚ ਵਿੱਚ ਕੋਠੀ ਦੀ ਤਿਆਰ ਹੋ ਗਈ ਸਾਰੀ ਬਣ ਕੇ।
ਦੋ ਲੈ ਜਿੰਨੇ ਪੱਕੇ ਲਾਣੇ ਉਹਨੇ।
ਆ ਕਿੰਨੀਆਂ ਕਿੰਨੀਆਂ ਕਿੰਨੀਆਂ?
ਦੋ ਹੀ ਹੈ ਤੇਰੇ ਕਰਨਾ ਦੋ ਹੀ ਆਉਣਾ ਤੇ ਪੌਣਾ ਇੰਚੀ, 1 ਇੰਚੀ ਦਾ ਨਾ, ਪੌਣਾ ਇੰਚੀ ਫਲੈਕਸੀਬਲ ਪਾਈਪ ਲੈਣਾ ਹੈਵੀ ਵਾਲਾ।
ਸ਼ਾਵਰ ਵਾਲੇ ਫਿਰ ਉੱਪਰ ਬਾਬੂ ਸ਼ਾਵਰ ਹਜੇ ਲਾਉਣੇ ਨਹੀਂ ਬਾਈ, ਕਹਿੰਦਾ ਉਹ ਕਰਦੀ ਪਲੱਗ ਪੱਕੇ ਕਰਦੀ ਇਹਦੇ।
ਪੱਕੇ ਹੀ ਹੈ।
ਖੋਲੇ ਹੋਏ ਹੈ ਉੱਪਰ ਪਲੱਗ।
ਕੋਈ ਬਾਤ ਨਹੀਂ।
ਆਹ ਵਾਸ਼ਿੰਗ ਮਸ਼ੀਨ ਵਾਲੀ ਟੂਟੀ ਹੋ ਗਈ ਹੈ ਨਾ, ਵਾਸ਼ਿੰਗ ਮਸ਼ੀਨ ਵਾਸਤੇ ਅਲੱਗ ਟੂਟੀ ਦਵਾਈ ਹੈ ਬਾਈ ਨੇ, ਤੇ ਗੀਜ਼ਰ ਦੀ ਦਵਾਈ ਆ ਤਾਜ਼ੇ ਦੀ ਵੀ ਬਾਹਰ ਵਿਹੜੇ ਵਿੱਚ, ਤੇ ਫਰੈਸ਼ ਪਾਣੀ ਤੇ ਟੈਂਕੀ ਦਾ ਵੀ ਆਊਗਾ। ਤੇ ਇੱਧਰ ਬਾਈ ਜੀ ਨੇ ਪੁਰਾਣਾ ਸਮਾਨ ਲਵਾਇਆ, ਸੀਟ ਵਾਸ਼ ਬੇਸਿਨ ਪੁਰਾਣੀ ਪਈ ਤੀ ਬਾਈ ਕੋਲ, ਤੇ ਟੂਟੀਆਂ ਆਪਾਂ ਨਵੀਆਂ ਲਾਈਆਂ। ਇਹਦੀ ਵੀ ਜਾਲੀ ਬਲੌਕ ਹੈ। ਠੀਕ ਹੈ। ਮੋਟਰ ਦੀ ਫਿਟਿੰਗ ਆਪਾਂ ਨੇ ਕਰਤੀ ਬਾਈ, ਤੇ ਮੋਟਰ ਬਾਈ ਕਹਿੰਦੇ ਬਾਈ ਚਾਂਸ ਕਿਤੇ ਆਪਣੇ ਪ੍ਰੈਸ਼ਰ ਹੁੰਦਾ ਤਾਂ ਅਸੀਂ ਡਾਇਰੈਕਟ ਜੋੜ ਸਕੀਏ। ਜਿਹੜਾ ਹੁਣ ਆਹ ਬਾਬੂ ਨੇ ਪੁਰਜਾ ਖੋਲ੍ਹ ਕੇ ਰੱਖਿਆ ਏ, ਇਹ ਆਪਾਂ ਡਾਇਰੈਕਟ ਜੋੜ ਦਿੰਦੇ ਹਾਂ ਤਾਂ ਪਾਣੀ ਆਪਣੇ ਆਪ ਟੈਂਕੀ 'ਚ ਭਰਨ ਲੱਗ ਜਾਂਦਾ ਏ ਬਗੈਰ ਮੋਟਰ ਦੇ। ਤੇ ਬਾਈ ਆਹ ਮੋਟਰ ਵੀ ਇੱਥੇ ਲਾ ਸਕਦੇ ਆ, ਇਹਦੀ ਵੀ ਪੁਆਇੰਟ ਬਣਾ ਤੇ ਬਾਬੂ ਨੇ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈ, ਮੋਟਰ ਦੇ ਥਰੂ ਚੱਲ ਜਾਊਗਾ ਟੈਂਕੀ 'ਚ ਪਾਣੀ, ਮੋਟਰ ਚਲਾਉਂਗੇ ਤਾਂ ਟੈਂਕੀ ਭਰੂਗੀ। ਹਜੇ ਗਰਮੀ 'ਚ ਪ੍ਰੈਸ਼ਰ ਘੱਟ ਹੁੰਦਾ, ਇਸ ਕਰਕੇ ਬਾਈ ਨੇ ਮੋਟਰ ਫਿੱਟ ਕਰਾਈ ਹੈ। ਤੇ ਬਾਈ ਕਿਚਨ ਵਾਲੇ ਮਿਕਸਚਰ ਲਿਆਂਦੇ ਬਾਈ ਨੇ, ਆਪਾਂ ਉਹਦੀ ਫਿਟਿੰਗ ਕਰਦੇ ਹਾਂ। ਆਹ ਇਹਦੀਆਂ ਲੈਗਾਂ ਆਈਆਂ ਬਾਈ ਮਿਕਸਚਰ ਦੀਆਂ। ਆਹ ਆਏ ਆ ਸਿੰਕ ਮਿਕਸਚਰ, ਦੋ ਪੀਸ ਆ ਗਏ ਤੇ ਇੱਕ ਇਹ 'ਚ ਪਿਆ ਡੱਬੇ 'ਚ।
ਤੇ ਬਾਈ ਖਿੜਕੀ ਦੇ ਚੱਕਰ ਪੈ ਰਿਹਾ ਤਾਂ ਇਸ ਕਰਕੇ ਘੱਟ, ਪਹਿਲਾਂ ਜ਼ਿਆਦਾ ਹਾਈ ਨੈਕ ਤੇ ਵਾਲੇ ਮਿਕਸਚਰ ਤੇ ਇਹ, ਤੇ ਇਸ ਵਾਰੀ ਘੱਟ ਹਾਈ ਵਾਲੇ ਲਿਆਂਦੇ ਆ। ਇਹਨਾਂ ਦੇ ਜਿਹੜੀ ਆਹ ਉੱਪਰ ਨੈਕ ਜਿਹੀ ਬਣੀ ਹੋਈ ਹੈ, ਜ਼ਿਆਦਾ ਉੱਚੀ ਬਣੀ ਹੋਈ ਤੀ, ਤਾਂ ਕਿ ਉੱਪਰ ਖਿੜਕੀ ਦੇ ਪੱਲੇ ਨਹੀਂ ਖੁੱਲ੍ਹਦੇ, ਤਾਂ ਕਰਕੇ ਬਾਈ ਚੇਂਜ ਕਰਾਏ ਆ ਇਹ। ਤੇ ਬਾਬੂ ਕਰੂੰਗਾ ਫਿਟਿੰਗ ਫਿਰ ਇਹਦੀ?
ਹਾਂ।
ਆਹ ਲੈ ਫਿਰ ਇੱਧਰ ਰੱਖ ਦਿੰਦੇ ਸਮਾਨ ਇਹਦਾ। ਤੇ ਆਹ ਇਹਨਾਂ ਦਾ ਲੈਗਾਂ ਹੋ ਗਈਆਂ। ਕਿਆ ਰੱਖਣਾ ਇੱਥੇ? ਟੂਲ ਰੱਖੂੰਗਾ।
ਯਹੀਂ ਰੱਖ।
ਦੋਨਾਂ ਦਾ ਜੋੜਾ ਹੋ ਗਿਆ, ਇੱਕ ਸੈੱਟ ਨਾਲ ਦੋ ਜੋੜੇ। ਠੀਕ ਹੈ, ਉਹ ਪਲੱਗ ਖੋਲ੍ਹ ਲੈ। ਤੇ ਬਾਕੀ ਦਾ ਕਿਚਨ ਦਾ ਹੋ ਗਿਆ ਤਾ ਆਪਣਾ ਕੰਮ। ਇੱਕ ਮੈਂ ਜਾਲੀ ਲਿਆਇਆ ਤਾਂ ਲਾ ਦੇਣੀ ਦੋ ਮੂੰਹ ਵਾਲੀ। ਇਹ ਪਈ ਹੈ। 15 ਲੀਟਰ ਵਾਲਾ ਗੀਜ਼ਰ ਆ ਬਾਬੂ, ਹੈ ਨਾ ਇਹ? ਕਿ 20 ਵਾਲਾ ਹੈ? 25 ਵਾਲਾ ਤਾਂ ਨਹੀਂ ਹੈ?
24।
24 ਲੀਟਰ ਦਾ। ਗੀਜ਼ਰ ਦੀ ਫਿਟਿੰਗ ਕਰਤੀ ਬਾਈ ਆਪਾਂ ਨੇ। ਤੇ ਅੱਗੇ ਸਿਆਲ ਸ਼ੁਰੂ ਹੋ ਜਾਣਾ, ਤਾਂ ਕਰਕੇ ਬਾਈ ਕਹਿੰਦੇ ਗੀਜ਼ਰ ਵੀ ਲਾ ਦਿਓ। ਤੇ ਗੀਜ਼ਰ ਪਿਆ ਤਾਂ ਬਾਈਆਂ ਕੋਲ ਲਿਆਂਦਾ ਵਾ ਪਹਿਲਾਂ ਦਾ, ਨਵਾਂ ਹੀ ਤਾਂ ਖੈਰ, ਤੇ ਉਹਦੀ ਫਿਟਿੰਗ ਵੀ ਕਰਤੀ ਬਾਈ ਗੀਜ਼ਰ ਦੀ। ਕੋਠੀ ਦੀ ਫਿਟਿੰਗ ਹੋ ਗਈ ਬਾਈ ਸਾਰੀ, ਉਹ ਸੀਪੀ ਫਿਟਿੰਗ ਹੋ ਗਈ, ਫਾਈਨਲ ਫਿਟਿੰਗ ਹੋ ਗਈ ਸਾਰੀ। ਤੇ ਚਿਮਨੀ ਦਾ ਪਾਈਪ ਕੱਢ ਕੇ ਦੁਬਾਰੇ ਪਾਇਆ, ਉੱਪਰ ਪਾਈਪ ਟੁੱਟ ਗਈ ਤੀ ਬਿਜਲੀ ਵਾਲੇ ਬਾਈਆਂ ਦੀ, ਕੱਢ ਕੇ ਦੁਬਾਰੇ ਪਾਇਆ ਪਾਈਪ। ਆਪਣੇ ਬਾਥਰੂਮ ਦੀ ਫਾਈਨਲ ਫਿਟਿੰਗ ਹੋ ਗਈ ਸਾਰੇ, ਦੋ ਬਾਥਰੂਮਾਂ ਦੀ ਫਿਟਿੰਗ ਹੋ ਗਈ ਤੇ ਇੱਕ ਕਿਚਨ ਦਾ ਵੀ ਅੱਜ ਮਿਕਸਚਰ ਲੇਟ ਆਏ ਆ, ਉਹ ਅੱਜ ਲਾਏ ਆ। ਤੇ ਛਿੱਟਾ ਵਾਸ਼ ਬੇਸਿਨ ਆਪਾਂ ਪਹਿਲਾਂ ਲਾ ਗਏ ਤੇ ਇੱਕ ਦਿਨ। ਤੇ ਬਾਈ ਇਸੇ ਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤੀ ਕਰੂੰਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਬਾਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਬਾਈ ਜ਼ਰੂਰ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਦੇਖਦੇ ਰਹੋ ਬਾਈ MANI PLUMBER DA SAFARNAMA। ਜਿਹੜੇ ਮੇਰੇ ਵੀਰਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਕੁ ਤਾਂ, ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਮਿਲੂੰਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।